ਬਾਜ਼ਾਰ ਦੇ ਵਿੱਚ ਨਕਲੀ ਅੰਡੇ ਆਉਣਾ ਸ਼ੁਰੂ ਹੋ ਗਏ ਨੇ। ਉਹ ਚਾਰ ਤਰੀਕੇ ਜਿਨ੍ਹਾਂ ਨਾਲ ਤੁਸੀਂ ਪਹਿਚਾਣ ਕਰ ਸਕੋਗੇ ਕਿ ਆਂਡੇ ਅਸਲੀ ਹੈ ਜਾਂ ਨਕਲੀ। ਜੇ ਤੁਸੀਂ ਆਂਡੇ ਖਾਂਦੇ ਹੋ ਤਾਂ ਕੀ ਤੁਹਾਨੂੰ ਇਹ ਲੱਗਦਾ ਹੈ ਕਿ ਤੁਸੀਂ ਨਕਲੀ ਆਂਡੇ ਖਾ ਰਹੇ ਹੋ? ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਹਾਏ, ਮੈਂ ਡਾ.ਮਨਦੀਪ Malwa.
I'm coming home, I'm coming home. Tell the world I.
ਨਕਲੀ ਆਂਡਿਆਂ ਸੰਬੰਧੀ ਸਾਰੀ ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਫੋਲੋ ਕਰ ਲਓ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਆਏ ਦਿਨ ਬਾਜ਼ਾਰ ਦੇ ਵਿੱਚ ਖਾਣ ਵਾਲੀਆਂ ਨਕਲੀ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਜਿਵੇਂ ਨਕਲੀ ਦੁੱਧ, ਨਕਲੀ ਮੱਛੀ ਦਾ ਮੀਟ, ਪਲਾਸਟਿਕ ਵਾਲੇ ਚਾਵਲ ਤੇ ਨਕਲੀ ਸਬਜ਼ੀਆਂ। ਉਹਨਾਂ ਦੀ ਪਹਿਚਾਣ ਕਰਨ ਲਈ ਅਲੱਗ-ਅਲੱਗ ਤਰੀਕੇ ਤੁਹਾਨੂੰ ਦੱਸੇ ਜਾਂਦੇ ਨੇ ਕਿ ਨਕਲੀ ਤੇ ਅਸਲੀ ਦੀ ਪਹਿਚਾਣ ਕਿਵੇਂ ਕਰਨੀ ਹੈ। ਪਰ ਅੱਜ ਅਸੀਂ ਗੱਲ ਕਰ ਰਹੇ ਹਾਂ ਨਕਲੀ ਆਂਡਿਆਂ ਦੀ। ਆਂਡਿਆਂ ਨੂੰ ਸਿਰਫ ਇੰਡੀਆ ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਖਾਧਾ ਜਾਂਦਾ ਹੈ। ਪ੍ਰੋਡਕਸ਼ਨ ਘੱਟ ਹੈ, ਲਾਗਤ ਜ਼ਿਆਦਾ ਹੈ। ਤਾਂ ਕੁਝ ਲਾਲਚੀ ਲੋਕ ਜਾਂ ਛੋਟੇ ਦਿਮਾਗ ਵਾਲੇ ਬਿਜ਼ਨਸਮੈਨ ਲੋਕਾਂ ਨੇ ਇੱਕ ਫਾਰਮੂਲਾ ਤਿਆਰ ਕੀਤਾ ਜਿਸ ਨਾਲ ਨਕਲੀ ਆਂਡੇ ਬਣਾਏ ਜਾ ਰਹੇ ਨੇ। ਹੁਣ ਜੋ ਆਂਡੇ ਤੁਹਾਡੇ ਤੱਕ ਪਹੁੰਚਦੇ ਨੇ, ਸਾਨੂੰ ਨਹੀਂ ਪਤਾ ਉਹ ਨਕਲੀ ਨੇ ਜਾਂ ਅਸਲੀ ਨੇ। ਉਹਨਾਂ ਦੀ ਪਹਿਚਾਣ ਕਰਨ ਲਈ ਇੱਥੇ ਮੈਂ ਚਾਰ ਤਰੀਕੇ ਦੱਸ ਰਿਹਾ ਜਿਸ ਤੋਂ ਪਤਾ ਲੱਗੇਗਾ ਕਿ ਆਂਡੇ ਨਕਲੀ ਨੇ ਜਾਂ ਅਸਲੀ। ਫਸਾਈ ਇੰਡੀਆ ਦੀ ਇੱਕ ਸਰਕਾਰੀ ਵੈਬਸਾਈਟ ਹੈ ਜੋ ਸਾਡੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਧਿਆਨ ਦਿੰਦੀ ਹੈ ਕਿ ਕੀ ਚੀਜ਼ਾਂ ਖਾ ਰਹੇ ਨੇ, ਗਲਤ ਹੈ ਜਾਂ ਨਹੀਂ ਹੈ। ਤਾਂ ਉੱਥੇ ਇਹ ਆਰਟੀਕਲ ਪਿੰਨ ਕੀਤਾ ਹੋਇਆ ਹੈ ਜਿੱਥੇ ਕਿ ਨਕਲੀ ਆਂਡਿਆਂ ਉੱਪਰ ਚਿੰਤਾ ਪ੍ਰਗਟ ਕੀਤੀ ਹੋਈ ਹੈ। ਤਾਂ ਉਹ ਚਾਰ ਤਰੀਕੇ ਕਿਹੜੇ ਨੇ ਜਿਨ੍ਹਾਂ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਆਂਡਾ ਨਕਲੀ ਹੈ? ਉਸ ਤੋਂ ਪਹਿਲਾਂ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ ਨਾਲ ਤੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਤਾਂ ਕਿ ਸੱਚ ਲੋਕਾਂ ਤੱਕ ਪਹੁੰਚ ਸਕੇ। ਸਭ ਤੋਂ ਪਹਿਲਾਂ ਆਂਡੇ ਨੂੰ ਤੋੜਨ ਵੇਲੇ ਉਸ ਵਿੱਚ ਜੋ ਪਾਣੀ ਹੈ, ਗਿਰੀ ਉਸ ਦੇ ਬਿਲਕੁਲ ਵਿਚਾਲੇ ਹੁੰਦੀ ਹੈ ਤੇ ਕਾਫੀ ਜ਼ਿਆਦਾ ਮਿਹਨਤ ਨਾਲ ਉਸ ਗਿਰੀ ਤੇ ਪਾਣੀ ਨੂੰ ਆਪਸ ਵਿੱਚ ਮਿਕਸ ਕੀਤਾ ਜਾਂਦਾ ਹੈ। ਪਰ ਨਕਲੀ ਆਂਡੇ ਦੇ ਵਿੱਚ ਜਾਂ ਤਾਂ ਤੁਸੀਂ ਤੋੜੋਗੇ, ਪਹਿਲਾਂ ਹੀ ਦੋਨੇ ਚੀਜ਼ਾਂ ਮਿਕਸ ਹੋਣਗੀਆਂ, ਜਾਂ ਹਲਕਾ ਜਿਹਾ ਉਹਨਾਂ ਨੂੰ ਇਸ ਤਰ੍ਹਾਂ ਕਰਕੇ ਹਿਲਾਓਗੇ, ਉਹ ਆਪਸ ਦੇ ਵਿੱਚ ਮਿਕਸ ਹੋ ਜਾਣਗੇ। ਅਸਲੀ ਆਂਡਾ ਕਦੇ ਵੀ ਐਵੇਂ ਮਿਕਸ ਨਹੀਂ ਹੁੰਦਾ। ਦੋ ਨੰਬਰ ਤੇ ਜੋ ਲੋਕ ਕਾਫੀ ਸਮੇਂ ਤੋਂ ਆਂਡੇ ਖਾ ਰਹੇ ਨੇ, ਉਹਨਾਂ ਨੂੰ ਪਤਾ ਹੋਏਗਾ ਆਂਡੇ ਦਾ ਇੱਕ ਵੱਖਰਾ ਸਵਾਦ ਹੁੰਦਾ ਹੈ। ਜਿਸ ਤਰ੍ਹਾਂ ਮਾਸ ਦੇ ਵਿੱਚੋਂ ਸਮੈਲ ਆਉਂਦੀ ਹੈ, ਉਸ ਤਰ੍ਹਾਂ ਆਂਡੇ ਦੇ ਵਿੱਚੋਂ ਸਮੈਲ ਆਉਂਦੀ ਹੈ। ਪਰ ਜੋ ਨਕਲੀ ਆਂਡਾ ਹੈ, ਨਾ ਤਾਂ ਇਹਦੇ ਵਿੱਚੋਂ ਕਿਸੇ ਤਰ੍ਹਾਂ ਦੀ ਸਮੈਲ ਆਏਗੀ ਤੇ ਨਾ ਹੀ ਖਾਣ ਦੇ ਵਿੱਚ ਤੁਹਾਨੂੰ ਕੋਈ ਸਵਾਦ ਆਏਗਾ, ਫੋਕਾ ਫੋਕਾ ਜਿਹਾ ਟੇਸਟ ਆਉਂਦਾ ਰਹਿੰਦਾ। ਤਿੰਨ ਨੰਬਰ ਤੇ ਜੋ ਅਸਲੀ ਆਂਡੇ ਨੇ, ਉਹਨਾਂ ਨੂੰ ਜਿੰਨੇ ਮਰਜ਼ੀ ਜ਼ੋਰ ਦੀ ਹਿਲਾਵਾਂਗੇ, ਉਹਦੇ ਵਿੱਚੋਂ ਕਦੇ ਆਵਾਜ਼ ਨਹੀਂ ਆਉਂਦੀ। ਪਰ ਨਕਲੀ ਆਂਡਿਆਂ ਨੂੰ ਇਸ ਤਰ੍ਹਾਂ ਜ਼ੋਰ-ਜ਼ੋਰ ਦੀ ਹਿਲਾਉਣ ਤੇ ਕੰਨ ਕੋਲੇ ਕਰਕੇ ਸੁਣੋਗੇ ਤਾਂ ਤੁਹਾਨੂੰ ਲੱਗੇਗਾ ਕਿ ਕੋਈ ਪਾਣੀ ਹੈ ਜੋ ਵਿੱਚ ਉਹਦੇ ਛਲਕ ਰਿਹਾ ਹੈ। ਚਾਰ ਨੰਬਰ ਤੇ ਦੋਸਤੋ, ਜਦੋਂ ਅਸੀਂ ਕਿਸੇ ਆਂਡੇ ਨੂੰ ਉਬਾਲ ਕੇ ਉਹਨੂੰ ਵਿਚਾਲਿਓਂ ਕੱਢਦੇ ਹਾਂ ਤਾਂ ਉਹਦੇ ਵਿੱਚ ਜੋ ਗਿਰੀ ਹੈ ਫਿੱਕੀ ਚਿੱਟੇ ਰੰਗ ਦੀ ਹੁੰਦੀ ਹੈ, ਪਰ ਜੋ ਨਕਲੀ ਆਂਡਾ ਹੈ ਉਸ ਦੀ ਗਿਰੀ ਪੀਲੇ ਦੀ ਪੀਲੀ ਹੀ ਰਹਿੰਦੀ ਹੈ, ਜੋ ਕਿ ਸਿੱਧਾ ਸਿੱਧਾ ਪਤਾ ਲੱਗਦਾ ਹੈ ਕਿ ਨਕਲੀ ਹੈ। ਪੀਲੀ ਗਿਰੀ ਦੇਸੀ ਮੁਰਗੀ ਦੇ ਆਂਡਿਆਂ ਵਿੱਚ ਹੀ ਹੁੰਦੀ ਹੈ, ਪੋਲਟਰੀ ਫਾਰਮ ਵਾਲੇ ਆਂਡਿਆਂ ਤੇ ਕਦੇ ਵੀ ਪੀਲੀ ਗਿਰੀ ਨਹੀਂ ਹੁੰਦੀ। ਉਮੀਦ ਹੈ ਨਕਲੀ ਆਂਡਿਆਂ ਸੰਬੰਧੀ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਸਾਡੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।